ਅੱਜ ਸਵੇਰੇ ਸਵੇਰੇ ਆਇਆ ਭਾਈ ਗਲਾਬ ਸਿੱਧੂ ਦਾ ਫੋਨ ਕਹਿੰਦੇ ਸਰਪੰਚ ਸਾਹਿਬ ਕੀ ਹਾਲ ਚਾਲ ਨੇ ਕੀ ਕਰਦੇ ਹੋ ਅੱਜ ਮੈਂ ਕਿਹਾ ਭਾਈ ਸਤਿ ਸ਼੍ਰੀ ਅਕਾਲ ਜੀ ਅੱਜ ਰਾਜਸਥਾਨ ਵੀਡੀਓ ਕਰਨ ਜਾ ਰਹੇ ਆ ਵੀਡੀਓ ਯਾਨ ਕਹਿੰਦੇ ਅੱਜ ਛੱਡੋ ਅੱਜ ਤੁਹਾਡੀ ਲੋੜਾ ਜਲਦੀ ਜਲਦੀ ਘਰੇ ਆ ਜਾਓ ਮੈਂ ਕਿਹਾ ਭਾਈ ਬਸ ਤੁਰਪੇ ਰੋਟੀ ਖਾ ਕੇ ਨਹੀਂ ਨਹੀਂ ਯਾਨ ਰੋਟੀ ਕਹਿੰਦਾ ਇਕੱਠੇ ਆਪਣੇ ਘਰੀ ਖਾਵਾਂਗੇ ਤੇ ਨਾਲ ਲਾਲਾ ਜੀ ਕੋਟਦੁੰਨੇ ਵਾਲੇ ਤੇਲੂ ਰਾਮ ਜੀ ਉਹਨਾਂ ਨੂੰ ਵੀ ਲਿਆਇਓ ਮੈਂਨ ਫਰੈਸ਼ ਹੋ ਜਾਣਾ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਤੇ ਅਸੀਂ ਚੱਕੀ ਗੱਡੀ ਬਾਈ ਕੋਲੇ ਪਹੁੰਚ ਗਏ ਮੈਂ ਕਿਹਾ ਭਾਈ ਜੀ ਕੰਮ ਕੀ ਆ ਕਹਿੰਦਾ ਬਾਹਰਲੀ ਹਵੇਲੀ ਵਾਸਤੇ ਔਰਮਤੇ ਅਨੁਸਾਰ ਪਹਿਲੀ ਵਾਰ ਚ ਟਾਇਲ ਪਸੰਦ ਆ ਗਈ ਬਾਈ ਦੇ ਲਾਲਾ ਜੀ ਤੋਂ ਰਿਵਿਊ ਲਿਆ ਵੇ ਕਿਵੇਂ ਆ ਟਾਇਲ ਲਾਲਾ ਜੀ ਕਹਿੰਦਾ ਬਿਲਕੁਲ ਮੇਰੇ ਸਰਵਰ ਕੀ ਆ ਬਹੁਤ ਸੋਹਣੀ ਟਾਇਲ ਲੱਗੀ ਬਾਈ ਨੂੰ ਫਿਰ ਬਾਪੂ ਜੀ ਨੂੰ ਪੁੱਛਿਆ ਵੀ ਬਾਪੂ ਜੀ ਟਾਇਲ ਕਿਵੇਂ ਲੱਗੀ ਕਹਿੰਦਾ ਜੋ ਮੇਰੇ ਪੁੱਤ ਨੇ ਪਸੰਦ ਕਰ ਲਿਆ ਬਸ ਮੈਨੂੰ ਵੀ ਉਹੀ ਪਸੰਦ ਆਗਾ ਤੇ ਇਸ ਤੋਂ ਬਾਅਦ ਜੇ ਤੁਸੀਂ ਕੋਈ ਟਾਇਲ ਲੈਣੀ ਆ ਤਾਂ ਯਾਦ ਰੱਖਿਓ ਸਭ ਤੋਂ ਬੈਸਟ ਕੁਆਲਿਟੀ ਤੇ ਭਾਅ ਬਹੁਤ ਘੱਟ ਗੋਰਾ ਟਾਇਲ ਰਾਮਪੁਰਾ ਫੂਲ ਬਾਪੂ ਜੀ ਦੇਖੋ ਪੂਰੇ ਖੁਸ਼ ਨੇ ਪੁੱਤ ਦੀਆਂ ਮਿਹਨਤਾਂ ਤੇ ਬਾਈ ਤਰੱਕੀ ਤੇ ਹਰੇਕ ਹੀ ਬਾਪ ਖੁਸ਼ ਹੁੰਦਾਗਾ ਤੇ ਇਹ ਵੀ ਤੇ ਇਸ ਤੋਂ ਬਾਅਦ ਹੋਇਆ ਮਾਨ ਸਰਮਾਨ ਦਾ ਕੰਮ ਸ਼ੁਰੂ ਬਾਈ ਜੀ ਨੇ ਰਮਾਲ ਕੱਢੀ ਤੇ ਦਰਬਾਰ ਸਾਹਿਬ ਦੀ ਫੋਟੋ ਬਾਈ ਜੀ ਨੂੰ ਭੇਟ ਕੀਤੀ ਗੋਰਾ ਟਹਿਲ ਵਾਲਾ ਨੇ ਬਾਕੀ ਦੋਸਤੋ ਵੀਡੀਓ ਸ਼ੇਅਰ ਕਰਕੇ ਸਾਡਾ ਪੇਜ ਵੀ ਜਰੂਰ ਫੋਲੋ ਕਰ ਲਿਓ ਇਸ ਤੋਂ ਬਾਅਦ ਚੱਲਿਆ ਫੋਟੋਆਂ ਦਾ ਦੌਰ ਬਾਈ ਜੀ ਚ ਐਨੀ ਨਿਮਰਤਾ ਕਿ ਹਰੇਕ ਨਾਲ ਜੱਫੀਆਂ ਪਾ ਪਾ ਫੋਟੋਆਂ ਖਿਚਾਉਂਦੇ ਨੇ ਬਾਈ ਜੀ ਤੇ ਬਾਈ ਗੁਲਾਬ ਸਿੱਧੂ ਅੱਜ ਪੰਜਾਬ ਦਾ ਸਭ ਤੋਂ ਟੌਪ ਸਿੰਗਰ ਆ ਪਰ ਡਾਊਨ ਟੂ ਅਰਥ ਬੰਦਾ ਗਾ ਜਿਹਨੂੰ ਜਿਹਨੂੰ ਚੰਗਾ ਲੱਗਦਾ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ